ਨੱਚ ਨੱਚ ਬੈਠ ਗਿਆ ਚੰਨਾ ਜਿਹੜਾ ਗੇਲੀਏ ਵੇ ਰਹਿ ਗਿਆ। ਜੀ ਕਰਦੇ ਸਾਰੀ ਧਰਤੀ ਅੱਜ ਭਰ ਲਾਂ ਵਿੱਚ ਕਲਾਵੇ।
ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਅੱਜ ਹੈ ਸਤਾਈ ਜਨਵਰੀ। ਅੱਜ ਘਰੇ ਆ, ਫ੍ਰੀ ਆ, ਤੇ ਅੱਜ ਅਸੀਂ ਆਪਾਂ ਜਾਣਾ ਹੈ ਬੱਚਿਆਂ ਨੂੰ ਕੱਪੜੇ ਦਿਵਾਉਣ, ਕਿਉਂਕਿ ਵਿਆਹ ਅੱਗੇ ਪ੍ਰੋਗਰਾਮ ਹੋਰ ਸ਼ੁਰੂ ਹੋ ਰਹੇ ਆ। ਤੇ ਅੱਜ ਅਸੀਂ ਬੱਚਿਆਂ ਨੂੰ ਸ਼ੋਪਿੰਗ ਕਰਵਾ ਕੇ ਲਿਆਵਾਂਗੇ, ਸਮਰ ਨੂੰ, ਸਰਬੱਤ ਨੂੰ, ਉਹਨਾਂ ਨੂੰ ਕੱਪੜੇ ਦਵਾ ਕੇ ਲਿਆਵਾਂਗੇ। ਦੇਖਦੇ ਹਾਂ ਕੀ ਲੈਂਦੇ ਆ। ਹਜੇ ਉਹ ਪੇਪਰ ਦੇਣ ਗਏ ਆ, ਉਹਨਾਂ ਦੇ ਚੱਲ ਰਹੇ ਆ ਰਿਜ਼ਲਟ ਚੱਲ ਰਹੇ, ਆਉਣ ਵਾਲੇ ਆ ਕੋਈ ਪੜ੍ਹਾ- ਅੱਜ ਉਹਨਾਂ ਦਾ ਪੇਪਰ ਹੈ। ਪੇਪਰਾਂ ਤੋਂ ਬਾਅਦ ਫਿਰ ਛੁੱਟੀ ਹੋ ਜੂ, ਫਿਰ ਉਹ ਤੋਂ ਬਾਅਦ ਜਾਵਾਂਗੇ ਮੰਡੀ। ਬਣੇ ਰਹੋ, ਦਿਖਾਵਾਂਗੇ ਤੁਹਾਨੂੰ ਕੀ ਖਰੀਦ ਕੇ ਲਿਆਉਂਦੇ ਆ। ਲਾਈਕ ਕਮੈਂਟ ਜ਼ਰੂਰ ਕਰਿਓ, ਚੈਨਲ ਤੇ ਨਵੇਂ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਣੇ ਰਹੋ, ਅੱਜ ਦਾ ਬਲੌਗ ਤੁਹਾਨੂੰ ਸਾਰਾ ਦਿਖਾਉਂਦੇ ਆ। ਅੱਜ ਅਸੀਂ ਗੱਡੀ ਗੁੱਡੀ ਸਾਫ਼ ਕਰਦੇ ਆ ਹੁਣ, ਤੇ ਫਿਰ ਉਹ ਤੋਂ ਬਾਅਦ ਆ ਜਾਣਗੇ, ਛੁੱਟੀ ਹੋ ਜਾਊਗੀ, ਉਹ ਟਾਈਮ ਨਾਲ ਹੀ ਛੁੱਟੀ ਹੋ ਜਾਣੀ ਹੈ। ਕਿੰਨੇ ਵਜੇ ਛੁੱਟੀ ਹੋਣੀ ਹੈ? ਇਧਰ ਸੀਮਾ ਝਾੜੂ ਕੱਢ ਰਹੀ ਹੈ। ਸੋ ਹੁਣ ਮੈਂ ਗੱਡੀ ਥੋੜੀ ਜੀ ਸੈੱਟ ਕਰਦਾ, ਥੋੜੀ ਬੈਟਰੀ ਵੀ ਇਹਦੀ ਸੌਂ ਜਾਂਦੀ ਹੈ ਪਤਾ ਨਹੀਂ ਕਾਹ ਤੋਂ, ਤੇ ਇਹ ਤਿਆਰ ਕਰਦੇ ਆ, ਫਿਰ ਚੱਲਾਂਗੇ। ਸੋ ਗੁਰਮੁਖ ਪਿਆਰਿਓ, ਹੁਣ ਜਾ ਰਹੇ ਹਾਂ ਆਪਾਂ ਗੱਡੀ ਦੀ ਸਰਵਿਸ ਕਰਾਉਣ, ਗੱਡੀ ਧਵਾਉਣ ਵਾਸਤੇ, ਸਰਵਿਸ ਨਹੀਂ ਧਵਾਉਣ ਵਾਸਤੇ। ਗੱਡੀ ਮੈਲੀ ਖਰਾਬ ਬਹੁਤ ਹੋਈ ਪਈ ਹੈ, ਥੱਲੋਂ ਗਾਰਾ ਲੱਗਿਆ ਥੱਲੋਂ ਤੇ ਉੱਪਰੋਂ ਵੀ। ਹੁਣ ਵਿਆਹ ਤੇ ਜਾਣਾ ਕੱਲ ਨੂੰ, ਤੇ ਫਿਰ ਉੱਥੇ ਸੋਹਣੀ ਗੱਡੀ ਚਾਹੀਦੀ ਹੈ, ਧੋਤੀ ਹੋਵੇ ਉਹਦੀ ਸੋਹਣੀ ਲੱਗਦੀ ਹੈ। ਹੁਣ ਜਾ ਰਿਹਾ ਮੈਂ ਰਹਿਣ, ਇੱਕ ਦੋ ਹੋਰ ਵੀ ਕੰਮ ਉਹ ਵੀ ਕਰਕੇ ਤੇ ਫਿਰ ਗੱਡੀ ਧਵਾ ਕੇ ਲਿਆਵਾਂਗੇ। ਗੱਡੀ ਠਾਲਤੀ। ਲਓ ਜੀ ਗੁਰਮੁਖ ਪਿਆਰਿਓ, ਗੱਡੀ ਧਵਾ ਲਈ ਹੈ, ਬਹੁਤ ਵਧੀਆ ਕਰਤੀ ਗੱਡੀ ਧੋ ਕੇ। ਟਾਈਮ ਹੋ ਗਿਆ ਸਾਢੇ ਬਾਰਾਂ ਤੇ ਵਾਪਸ ਤੁਰ ਪਏ ਘਰ ਨੂੰ। ਕਾਫੀ ਟਾਈਮ ਲੱਗ ਗਿਆ, ਘੰਟਾ ਡੇਢ ਘੰਟਾ ਲੱਗ ਗਿਆ। ਇੰਨੀ ਠੰਡ 'ਚ ਪੱਖੇ ਚੱਲੀ ਜਾਂਦੇ ਆ। ਪੋਚਾ ਲਾਇਆ, ਪੋਚਾ ਲਾਇਆ, ਪੱਖੇ ਚੱਲੀ ਜਾਂਦੇ ਆ। ਆਹ ਦੇਖੋ ਇੱਥੇ ਵੀ ਚੱਲੀ ਜਾਂਦਾ, ਅੰਦਰ ਵੀ ਚੱਲੀ ਜਾਂਦੇ ਆ।
ਉਹ ਵੀ ਚੱਲੀ ਜਾਂਦਾ। ਗੁਰਮੁਖ ਪਿਆਰਿਓ, ਤੁਰ ਪਏ ਆ ਮੰਡੀ ਨੂੰ, ਬੱਚਿਆਂ ਨੂੰ ਰਸਤੇ 'ਚੋਂ ਲੈ ਕੇ ਸਕੂਲ 'ਚੋਂ, ਤੇ ਫਿਰ ਜਾਣਾ ਮੰਡੀ ਅਸੀਂ ਸਮਾਨ ਖਰੀਦਣ। ਸੀਮਾ ਵੀ ਨਾਲ ਆ ਗਈ ਆ। ਤੁਰ ਪਏ ਹੁਣ ਘਰੋਂ
ਸ਼ਾਪਿੰਗ।
ਤੇ ਸ਼ਾਪਿੰਗ ਸ਼ਾਪਿੰਗ ਹੋਈ ਪਈ ਹੈ। ਆ ਪਿੰਡ ਦੀਆਂ ਬੱਕਰੀਆਂ ਦੇਖ ਲਓ ਜੀ। ਸੋ ਜਾ ਰਹੇ ਆ ਹੁਣ ਮੰਡੀ, ਸਮਰ ਉਹਨਾਂ ਨੂੰ ਸਕੂਲੋਂ ਚੱਕ ਕੇ ਨਾ ਸਕੂਲੋਂ ਲੈ ਕੇ ਜਾਣਾ ਉਹਨਾਂ ਨੂੰ। ਸ਼ਾਮ ਨੂੰ ਫਿਰ ਪਾਰਟੀ ਵੀ ਇੱਧਰ ਖੁਸ਼ਪਿੰਦਰ ਸਿੰਘ ਕੀ। ਅੱਜ ਫਿਰ ਪਾਰਟੀ ਹੈ ਸਤਾਈ ਤਰੀਕ ਨੂੰ, ਰਾਤ ਦੀ ਪਾਰਟੀ ਇੱਧਰ।
ਸ਼ਾਮ ਨੂੰ ਚਾਰ ਵਜੇ।
ਸੋ ਹੁਣ ਚੱਲਦੇ ਆ ਮੰਡੀ, ਗੁਰਦੁਆਰਾ ਸਾਹਿਬ ਮੂਹਰੇ ਆ ਗਏ ਆ।
ਕਾਲੀ ਕਾਲੀ।
ਲਓ ਜੀ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਸਮਰ ਉਹਨਾਂ ਦੇ ਸਕੂਲ ਦੇਖੋ। ਸੋ ਗੁਰਮੁਖ ਪਿਆਰਿਓ, ਕਹਿਤਾ ਸਕੂਲ 'ਚ ਬੱਚਿਆਂ ਦਾ ਵੀ ਸਮਰ ਨੂੰ ਤੇ ਸਰਬੱਤ ਨੂੰ ਭੇਜੋ। ਉਹ ਕਹਿੰਦੇ ਦੋ ਮਿੰਟ ਬੈਠੋ, ਵੇਟਿੰਗ ਹਾਲ 'ਚ ਕਹਿੰਦੇ ਬੈਠੋ। ਮੈਂ ਕਿਹਾ ਗੱਡੀ 'ਚ ਹੀ ਬਹਿ ਜਾਂਦੇ ਆ। ਆਉਣ ਵਾਲੇ ਆ ਹੁਣ, ਫਿਰ ਚੱਲਾਂਗੇ। ਵੇਟ ਕਰ ਰਹੇ ਹਾਂ ਸਮਰ ਤੇ ਸਰਬੱਤ ਦੀ। ਆ ਗਏ ਸਰਬੱਤ ਤੇ ਸਮਰ, ਆ ਗਏ ਸਰਬੱਤ ਤੇ ਸਮਰ।
ਗੁੱਡ ਆਫਟਰਨੂਨ ਬੱਚੇ।
ਹੋਰ ਜੀ?
ਲੈ ਕੇ ਆਏ ਸਾਰਾ ਸਮਾਨ। ਹੁਣ ਕਾਹਦੇ ਵਾਸਤੇ ਆਏ ਸੀ?
ਨਹੀਂ ਨਹੀਂ ਨਹੀਂ, ਮੰਡੀ ਜਾਣਾ ਪੁੱਤ ਆਪਾਂ। ਤੁਸੀਂ ਲੈ ਪਾਸ ਲਏ ਆ? ਪਾਸ ਦਿਓ। ਆਹ ਦੇਖੋ ਪਾਸ ਦਿੰਦੇ ਆ ਜੀ, ਗੇਟ ਤੇ ਦੇਣਾ ਤੇ ਫੇਰ ਉੱਥੋਂ ਗੇਟ ਚੋਂ ਲੰਘਣ ਦੇਣਗੇ ਸਾਨੂੰ। ਗੁਰਮੁਖ ਪਿਆਰਿਓ, ਅੱਜ ਸਮਰ ਦਾ ਟੈਸਟ ਸੀਗਾ। ਸਮਰ ਟੈਸਟ ਕਿਵੇਂ ਹੋਇਆ ਪੁੱਤ?
ਵਧੀਆ ਹੀ ਹੋਇਆ।
ਸਮਰ ਕੀ ਲੈਣਾ?
Pant coat.
Pant ਕੋਲ ਕੇ ਕੁੜੀਆਂ ਵਾਲਾ ਘੱਗਰਾ ਲੈਣਾ ਹੈ?
Pant coat.
Pant ਕੋਟ ਲੈਣਾ।
ਜੀ।
ਸੋ ਗੁਰਮੁਖ ਪਿਆਰਿਓ, ਸਮਰ ਕਹਿੰਦਾ ਪੈਂਟ ਕੋਟ ਲੈਣਾ, ਪੈਂਟ ਕੋਟ।
ਪਾਪਾ ਜੀ, ਇਹਦੇ ਵਿਆਹ ਹੀ ਜਾਂਦਾ ਕਿ ਤੇ ਵਿਆਹ ਹੀ ਜਾਂਦਾ।
ਮੈਂ ਹੈ ਹਾਂ, ਵਿਆਹ ਹੁੰਦਾ ਹੋਊਗਾ।
ਹਾਂਜੀ,
ਹੁਣ ਉਹੀ ਵੇਚਣਗੇ ਜਿਹੜੇ ਪੈ ਗਏ।
ਆ ਵੀ ਸੋਹਣਾ ਨਾ। ਹਾਂ,
ਸੀਜ਼ਨ ਹੋ ਗਿਆ ਜੀ।
ਹਾਂ, ਤੂੰ ਕੀ ਲੈਣਾ ਫੱਤੇ? ਮੈਂ ਫੋਨ ਲੈਣਾ।
ਸਰਬੱਤਾ ਦੇਖੋ ਕੀ ਕਰ ਰਹੀ ਨਾ। ਸਮਰ ਪਾਉਣ ਲੱਗਿਆ ਪੈਂਟ ਕੋਟ। ਕਲਰ ਪਸੰਦ?
ਬਲੈਕ।
ਆਹ ਕਲਰ ਪਾਓ।
ਹੁਣ ਸਰਬੱਤ ਦੀ ਵਾਰੀ ਆ ਗਈ। ਸਰਬੱਤ ਲੈ ਰਹੀ ਹੈ। ਸਰਬੱਤਾ ਕੀ ਬਣ ਗਿਆ?
ਇਹ ਸਲੀਵਲੈਸ ਹੀ ਹੈਗੀ, ਸਲੀਵਲੈਸ ਹੀ ਆ ਹੋ ਜਾਣੀ ਜਾਂ ਤਾਂ ਫੁੱਲ ਸਲੀਵ ਦੇ
ਹਮ।
ਅੱਛਾ,
ਦੇਣੀ।
ਸੌਰੀ।
ਪਾਓ।
ਸਰਬੱਤੇ ਨੇ ਚਸ਼ਮੇ ਲਾ ਲਏ। ਇੱਧਰ ਦੇਖੀ।
ਸਮਾਨ ਖਰੀਦ ਲਿਆ, ਹੁਣ ਬਿੱਲ ਬਣ ਰਿਹਾ।
ਦੀਦੀ ਨਹੀਂ ਆ ਗਏ?
ਪਤਾ ਨਹੀਂ।
ਕਿਹਦਾ ਫੋਨ ਆਇਆ ਸੀ?
ਡੈਡੀ ਦਾ। ਕੀ ਕਹਿੰਦੀ ਸੀ? ਦੁਬਾਰਾ ਬੋਲ, ਦੁਬਾਰਾ ਬੋਲ।
ਰੇਟ ਜ਼ਿਆਦਾ ਹੀ ਆਂਦਾ ਹੈ, ਚੁੱਪ ਚਾਪ ਇੱਥੇ ਹੀ ਰੁਕ ਜਾ, ਜੁੱਤੀ ਵੀ ਲੈਣੀ ਹੈ।
ਬਸ ਬਸ, ਐ ਨਹੀਂ ਮਿਲ ਦੇ ਦੋ, ਸਾਰਾ ਕੁਝ ਮਿਲ ਜੂਗਾ, ਠੀਕ ਹੈ।
ਤੈਨੂੰ ਰੇਟ ਦਾ ਵੀ ਰੇਟ ਤੂੰ ਦੇਣਾ ਹੈ ਕਿਧਰ ਪਾ।
ਸਮਰ ਦੀ ਵਾਰੀ ਆ ਗਈ, ਸਮਰ ਦੀ ਵਾਰੀ ਆ ਗਈ ਬੂਟ ਲੈਣ ਦੀ।
ਪਾਪਾ ਜੀ, ਸਮਰ ਦੀ ਵਾਲੀ ਤਾਂ ਟੱਪ ਗਈ ਸੀ।
ਸਮਰ ਬੂਟ ਲੈ ਰਹੇ। ਹੂੰ
ਸਮਰ ਦੀ ਵਾਲੀ ਤਾਂ ਟੱਪ ਗਈ ਸੀ।
ਕਦੋਂ?
ਉੱਥੇ ਕੱਪੜੇ ਲੈਣ ਤੇ।
ਨਹੀਂ ਟੱਪੀ ਸੀ।
ਕੱਪੜਿਆਂ 'ਚ ਟੱਪੇ
ਮੇਰੀ ਵੀ ਨਹੀਂ ਟੱਪੀ, ਮੈਂ ਹੀਲ ਲੈਣੀ ਹੈ।
ਨਹੀਂ।
ਕੀ ਲੈਣਾ?
ਹੀਲ ਲੈਣੀ ਹੈ।
ਉਹਦੇ ਉਹਦੇ ਰੋਈ ਜਾਂਦੀ ਸੀ, ਮੈਨੂੰ ਜੁੱਤੀ ਚਾਹੀਦੀ, ਸ਼ਾਮ ਨੂੰ ਲੈ ਕੇ ਆਏ ਸੀ ਬਾਅਦ ਚ।
ਚੀਜ਼ੀ ਦਿਖਾਈ ਇਹਨਾਂ ਤੂੰ।
ਹੁਣ ਤਾਂ ਤੇਰੇ ਨਹੀਂ, ਤੇਰੇ ਕੋਲ ਤਾਂ ਹੈਗੀ ਆ।
ਨਹੀਂ, ਮੈਨੂੰ ਹੀਲ ਚਾਹੀਦੀ ਆ, ਮੈਨੂੰ ਹੀਲ ਚਾਹੀਦੀ ਆ।
ਹਾਂ ਬਈ, ਹੋਰ ਲੈਣਾ ਕੁਛ? ਹੂੰ
ਐਨਕ ਲੈਣੀ।
ਸੋ ਗੁਰਮੁਖ ਪਿਆਰਿਓ, ਸਮਾਨ ਲੈ ਲਿਆ, ਬਹੁਤ ਜ਼ਿਆਦਾ ਖਰੀਦ ਲਿਆ ਅੱਜ।
ਦਸ ਹਜ਼ਾਰ, ਦਸ ਹਜ਼ਾਰ।
ਚਲੋ ਜਿੰਨੇ ਦਾ ਵੀ ਖਰੀਦਿਆ ਖਰੀਦ ਲਿਆ ਬਸ। ਇਹਨਾਂ ਦੇ ਵਿਆਹਾਂ ਵਿਆਹਾਂ ਤੇ ਜਾਣਾ, ਤਾਂ ਕਰਕੇ ਸਮਾਨ ਖਰੀਦ ਰਹੇ ਆ, ਸ਼ਾਪਿੰਗ ਕਰ ਰਹੇ ਆ।
ਨਹੀਂ ਜਾਣਾ ਮੈਂ ਤਾਂ ਵਿਆਹ ਤੇ।
ਤੇ ਕਿਉਂ ਨਹੀਂ ਜਾਣਾ ਪੁੱਤ?
ਮੈਂ ਤਾਂ ਦੋ ਹੀ ਚੀਜ਼ਾਂ ਲਈਆਂ।
ਤੇ ਸਮਰ ਹੁਣ, ਸਮਰ ਉਹ ਉੱਥੋਂ ਖਾਣ ਨੂੰ ਲੈਣ ਗਿਆ ਕੁਛ ਅੰਦਰੋਂ, ਉਹ ਉੱਥੇ ਸਾਹਮਣੇ ਉੱਧਰ ਅੰਦਰ ਗਿਆ, ਅੰਦਰ ਗਿਆ ਖਾਣ ਨੂੰ ਲੈਣ ਕੁਛ।
ਜ਼ੂਮ ਕਰਕੇ ਦਿਖਾ ਦਿਓ।
ਫਿਰ ਚੱਲਦੇ ਆ ਘਰੇ। ਘਰੇ ਸੱਤੋਂ ਭੈਣ ਹੁਣੀ ਆਏ ਹੋਏ ਆ। ਤੇ ਹਾਂ ਸਰਬਤ, ਹੋਰ ਤਾਂ ਨਹੀਂ ਕੁਛ ਲੈਣਾ?
ਘਰੇ ਜਾਂ ਪਾਰਟੀ ਤੇ?
ਪਾਰਟੀ ਤੇ ਜਾਣਾ ਹੁਣ।
ਪਾਰਟੀ ਪਾਰਟੀ ਵੀ ਚੱਲ ਰਹੀ ਹੈ ਸੱਚ, ਉੱਥੇ ਵੀ ਜਾਣਾ। ਪੰਜ ਵੱਜ ਗਏ ਆ, ਚਾਰ ਵਜੇ ਪਾਰਟੀ ਸ਼ੁਰੂ ਹੋਈ ਹੈ। ਕੀ ਲਿਆ? ਲੈ
ਹੋਰ
ਮਿੰਦਾ।
ਚਲੋ ਫਿਰ ਚਲੀਏ।
ਹੋਰ
ਸੋ ਗੁਰਮੁਖ ਪਿਆਰਿਓ, ਤੁਰ ਪਏ ਹੁਣ ਘਰ ਨੂੰ, ਹੁਣ ਪਹੁੰਚਦੇ ਆ ਤੇ ਫਿਰ ਚੱਲਦੇ ਆ ਉੱਥੇ, ਚੱਲ ਕੇ ਪਹੁੰਚ ਕੇ ਕਰਦੇ ਆ ਗੱਲਬਾਤ। ਲਓ ਜੀ, ਪਹੁੰਚ ਚੁੱਕੇ ਆ ਘਰੇ, ਪਹੁੰਚ ਗਏ ਜੀ ਘਰੇ। ਤੇ ਇੱਧਰ ਮਹਿਮਾਨ ਬਾਹਰ ਹੀ ਆਏ ਬੈਠੇ ਆ। ਹੈਂ ਸੱਤੋ, ਬਾਹਰ ਹੀ ਕਦ ਬੈਠੇ ਆ?
ਚੱਲੀ ਜਾਂਦੀ ਹੈ।
ਬਾਹਰ ਹੀ ਬੈਠੇ ਮਹਿਮਾਨ।
ਚਾਰ ਵਜੇ, ਚਾਰ ਵਜੇ ਦਾ ਟਾਈਮ ਸੀਗਾ।
ਹੋਰ ਡੀਕ ਡੀਕ ਕੇ ਡੀਕ ਡੀਕ ਕੇ ਤੇ ਚਾਵਾਂ ਚੂਵਾਂ ਪੀ ਲਈਆਂ ਬਣਾ ਕੇ।
ਹੋਰ ਭਾਈ ਪਹੁੰਚ ਗਏ ਟਾਈਮ ਨਾਲ? ਬਾਹਰ ਕਦੋਂ ਬੈਠੇ ਆ?
ਘਰ ਵਾਲੇ ਘਰ ਨਹੀਂ ਤੇ ਅਸੀਂ ਬਾਹਰ ਹੀ ਬਹਿਣਾ ਫਿਰ।
ਲਾੜੀ ਸੀਗਾ ਨਾ ਘਰੇ।
ਚਾਰ ਵਜੇ ਸ਼ਾਮ ਨੂੰ ਟਾਈਮ ਕਾਰਡ ਤੇ ਤਾਂ।
ਚਲੋ ਆਜੋ ਅੰਦਰ।
ਹਾਂ,
ਚਲੋ।
ਚਲੋ ਜੀ।
ਉਹ ਆਡੀ ਲੈ ਹੁਣ ਭਾਜੀ।
ਸਰਬੱਤ ਉਰੇ ਆ,
ਪਤਾ ਨੀ ਕਾਹਤੋਂ ਕਹਿੰਦੀ ਮਿਲਣਾ ਨੀ ਗਾ ਭੂਆ ਨੂੰ।
ਉਰੇ ਆ। ਭੂਆ ਨਾਲ ਗੁੱਸੇ ਹੋ?
ਉਹ ਵੀ ਲੈ ਕੇ ਜਵਾਕਾਂ ਨੂੰ ਲੈ ਕੇ ਤਾਂ ਗੁੱਸੇ।
ਅਨਮੋਲ ਨੂੰ ਨਹੀਂ ਲੈ ਕੇ ਆਈ ਨਾ ਸਰਬੱਤ ਤੋਂ।
ਅਨਮੋਲ ਦਾ ਬਈ ਪੇਪਰ ਸੀ ਅੱਜ, ਇਸ ਕਰਕੇ ਨਹੀਂ ਲੈ ਕੇ।
ਸਰਬੱਤ ਗੁੱਸੇ ਹੋ ਗਈ ਭੂਆ ਨਾਲ, ਕਹਿੰਦੀ ਅਨਮੋਲ ਨੂੰ ਨਹੀਂ ਲੈ ਕੇ ਆਈ। ਸਰਬੱਤ
ਅਨਮੋਲ ਨੀ, ਸਿੰਮੂ ਹੀ।
ਸ਼ਿਮੂ ਦਾ ਕਹਿੰਦੀ ਹੈ ਕਿ ਅਨਮੋਲ ਦਾ?
ਸਿੰਮੂ ਉਹਨਾਂ ਦਾ, ਦੀਦੀਆਂ ਨੂੰ ਨੀ ਲੈ ਕੇ ਆਈ ਕਹਿੰਦੀ।
ਰਾਤ ਕਹੀ ਜਾਂਦੇ ਨਾ ਸ਼ੰਮੂ ਆਵੇ ਨਾ ਅਨਮੋਲ ਆਵੇ ਨਾ ਪ੍ਰਿਆ ਆਵੇ।
ਤਾਈ ਤਾਈ ਤੇ ਕਹਿੰਦੀ ਅਨਮੋਲ।
ਬਈ ਲੈ ਕੇ ਨਹੀਂ ਆਈ ਤਾਂ ਗੁੱਸੇ ਹੋ ਗਈ। ਭਾਜੀ
ਕੋਈ ਨਹੀਂ, ਬਣਾ ਲਾਂਗੇ।
ਆ ਜਾਓ ਫਿਰ। ਸਰਬੱਤ ਭੂਆ ਨੂੰ ਨਹੀਂ ਮਿਲਦੀ ਪਤਾ?
ਕਾਹ ਤੋਂ ਗੁੱਸਾ ਕਾਹਦਾ? ਗੋਰੂ ਨੂੰ ਮਿਲਣਾ ਫਿਰ ਭੂਆ ਨੂੰ।
ਆ ਵੇਖ ਭੂਆ ਨੂੰ ਮਿਲ।
ਕੀ ਗੱਲ ਹੈ?
ਉਹ ਆਈ ਜਾਂਦੇ ਮਗਰ ਆਉਣਗੇ,
ਕੀ ਗੱਲ, ਕਾਹਤੋਂ ਨਹੀਂ ਮਿਲਦਾ ਬਈ?
ਉਹ ਮਗਰ ਆਈ ਜਾਂਦੇ ਆ।
ਔਰ ਆ ਵੇ ਲੁੱਕੇ ਖੜੇ ਹੋ ਰਹੇ ਬਾਹਰ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁੱਸੇ ਥੋੜੀ ਹੋਈਦਾ ਹੁੰਦਾ।
ਸਰਬੱਤਾ ਤੇ ਸਮਰ ਸਮਾਨ ਲੈ ਕੇ ਆਏ, ਦੇਖੋ ਮੰਡੀੋਂ ਸ਼ਾਪਿੰਗ ਕਰਕੇ ਆਏ ਆ, ਮੰਡੀੋਂ ਸ਼ਾਪਿੰਗ ਕਰਕੇ ਆਏ ਸਰਬੱਤਾ ਤੇ ਸਮਰ।
ਯਾਰ
ਸਰਬੱਤ ਸਮਰ ਦੇ ਮਾਸੀ ਦੇ ਮੁੰਡੇ ਦਾ ਵਿਆਹ ਹੈ ਨਾ? ਹਾਂ, ਸੰਜੂ ਮਾਸੀ ਦਾ ਮੁੰਡਾ ਹੀ ਹੈ। ਦੇਖੋ ਸ਼ਾਪਿੰਗ ਕਰਕੇ ਆਏ, ਮਾਸੀ ਦੇ ਮੁੰਡੇ ਦਾ ਵਿਆਹ।
ਮੈਨੂੰ ਤੁਹਾਡਾ ਮਫਲਰ ਮਸਤ ਲੱਗਿਆ ਹਨਾ, ਆਹ ਮਸਤ ਲੱਗਿਆ ਮੈਨੂੰ ਮਫਲਰ।
ਮੰਮਾ ਦਾ ਲਈ ਆ।
ਸੋ ਗੁਰਮੁਖ ਪਿਆਰਿਓ, ਪਹੁੰਚ ਚੁੱਕੇ ਆ ਘਰ ਤੇ ਹੁਣ ਛਕਦੇ ਆ ਚਾਹ ਪਾਣੀ।
ਆਹੀ ਗੱਟੀ ਲਿਆਉਂਦੇ ਸੀ ਪਹਿਲਾਂ। ਆ
ਆਹ ਬੂਟ ਲੈ ਕੇ ਆਏ ਸਮਰ, ਸੋਹਣੇ ਵਧੀਆ।
ਸੋਹਣੇ ਆ, ਲਾਈਟ ਵੇਟ ਆ ਨਾਲੇ ਵਧੀਆ, ਉਹ ਬਾਹਲੇ ਸੀਗੇ।
ਸਮਰ ਸ਼ੂਜ਼ ਲੈ ਕੇ ਆਇਆ ਤੇ ਆ ਇੱਧਰ ਸਮਾਨ ਲੈ ਕੇ ਆਏ ਆ, ਫਿਰ ਦਿਖਾਵਾਂਗੇ ਜਿਵੇਂ ਪਾਵਾਂਗੇ ਉਹ ਪਤਾ ਲੱਗ ਜੂਗਾ। ਹੁਣ ਚਾਹ ਪਾਣੀ ਛਕਦੇ ਆ। ਭਾਈ ਛਕ ਲਈ ਚਾਹ ਹੈ? ਸੋ ਗੁਰਮੁਖ ਪਿਆਰਿਓ, ਹੁਣ ਤਿਆਰ ਹੋਵਾਂਗੇ, ਫਿਰ ਜਾਣਾ ਪਾਰਟੀ ਤੇ, ਰਿਸੈਪਸ਼ਨ ਪਾਰਟੀ ਤੇ ਜਾਣਾ। ਫਿਰ ਹੁਣ ਤਿਆਰ ਹੋ ਗਏ ਤਾਂ ਤਿਆਰ ਹੈ? ਰਿਸੈਪਸ਼ਨ ਪਾਰਟੀ ਤੇ ਜਾਵਾਂਗੇ ਹੁਣ ਤਿਆਰ ਹੋ ਕੇ, ਬਸ ਤਿਆਰ ਸਰਬੱਤੇ ਤਿਆਰ ਹੋ ਜਾਓ ਸਾਰੇ ਜਣੇ। ਸੋ ਗੁਰਮੁਖ ਪਿਆਰਿਓ, ਰਹਿਰਾਸ ਸਾਹਿਬ ਕਰ ਆਏ ਆ ਤੇ ਹੁਣ ਉਹਨੇ ਤਿਆਰ ਪਾਰਟੀ ਤੇ ਜਾਣਾ, ਤਿਆਰ ਹੋ ਕੇ ਮਿਲਦੇ ਆ। ਸੋ ਗੁਰਮੁਖ ਪਿਆਰਿਓ, ਹੋ ਗਏ ਰੈਡੀ ਸਾਰੇ ਜਣੇ, ਸੱਤੋ, ਸੀਮਾ, ਸਾਰੇ ਨਾਨਕ, ਸਮਰ ਭਾਜੀ, ਸਰਬੱਤ, ਮੰਮੀ, ਸਾਰੇ ਚੱਲਦੇ ਆ ਹੁਣ ਪਾਰਟੀ ਤੇ।
ਬੀਬੀ ਨੂੰ ਰੋਟੀ ਤਾਂ
ਤੈਨੂੰ ਕੁੱਟ ਕੁੱਟ ਕਰਕੇ ਪੀਣਾ ਹਾਏ ਪੀਣਾ ਸੱਚੀ ਪੀਣਾ। ਤੈਨੂੰ ਕੁੱਟ ਕੁੱਟ ਕਰਕੇ ਪੀਣਾ, ਤੈਨੂੰ ਤੱਕਿਆ ਸਬਰ ਨਾ ਆਵੇ, ਤੈਨੂੰ ਤੱਕਿਆ ਸਬਰ ਨਾ ਆਵੇ। ਦੁਨੀਆ ਸਾਰੀ ਲੱਗਦੀ ਪਿਆਰੀ ਪਿਆਰੀ, ਦੁਨੀਆ ਸਾਰੀ ਲੱਗਦੀ ਪਿਆਰੀ ਪਿਆਰੀ। ਚਾਰ ਚੁਫੇਰੇ, ਚਾਰ ਚੁਫੇਰੇ, ਚਾਰ ਚੁਫੇਰੇ ਮੇਰੇ, ਚਾਰ ਚੁਫੇਰੇ ਮੇਰੇ ਚੱਲਦੇ ਤੇਰੇ ਤੇਰੇ ਚੱਲਦੇ। ਵਿੱਚ ਪਾ ਲੈਣਾ ਮੇਰੇ ਸਰਦਾਰਾ, ਤੇ ਸਾਰੀ ਖੋਲੀ ਜਾਵੇ, ਮਹਿੰਦੀ ਤੇ ਬੋਲੀ ਜਾਵੇ, ਭੇਤ ਸਾਰੀ ਖੋਲੀ ਜਾਵੇ, ਕਿੰਨਾ ਤੂੰ ਕਰੇ ਮੈਨੂੰ ਮੋਹ। ਸਾਰਾ ਜੱਗ ਨੱਚ ਨੱਚ ਬੈਠ ਗਿਆ ਚੰਨਾ ਗੇੜਾ ਗੇਲੀਏ ਵੇ ਰਹਿ ਗਏ ਆਪਾਂ ਦੋ। ਸਾਰਾ ਜੱਗ ਨੱਚ ਨੱਚ ਬੈਠ ਗਿਆ ਚੰਨਾ ਗੇੜਾ ਗੇਲੀਏ ਵੇ ਰਹਿ ਗਏ ਆਪਾਂ ਦੋ। ਗੇੜਾ ਗੇਲੀਏ ਵੇ ਰਹਿ ਗਏ ਆਪਾਂ ਦੋ।
ਮਨਾਈ ਜਾਵਾਂ, ਸੁਪਨੇ ਸਜਾਈ ਜਾਵਾਂ, ਸ਼ੁਕਰ।
ਨੱਚ ਨੱਚ ਬੈਠ ਗਿਆ ਚੰਨਾ ਗੇੜਾ ਗੇਲੀਏ ਵੇ ਰਹਿ ਗਏ ਆਪਾਂ ਦੋ। ਗੇੜਾ ਗੇਲੀਏ ਵੇ ਰਹਿ ਗਏ ਆਪਾਂ ਦੋ।
ਹਾਂਜੀ ਭਾਜੀ, ਕੀ ਛਕੋਗੇ ਹੋਰ? ਚਲੋ ਤਾਂ ਸਹੀ। ਪ੍ਰਸ਼ਾਦਾ ਛਕਣ ਲੱਗੇ ਆ ਜੀ। ਸੱਤੋ ਭਾਜੀ ਬੈਠੇ, ਭਾਜੀ ਨੇ ਛਕਣਾ ਨਹੀਂ ਪ੍ਰਸ਼ਾਦਾ। ਸੋ ਗੁਰਮੁਖ ਪਿਆਰਿਓ, ਹੁਣ ਜਾ ਰਹੇ ਹਾਂ ਘਰ, ਪਾਰਟੀ ਸਮਾਪਤ ਹੋ ਗਈ ਤੇ ਖੜੇ ਆ, ਜਾ ਰਹੇ ਹਾਂ ਘਰ। ਗੁਰਦੁਆਰਾ ਸਾਹਿਬ ਉਰੇ ਖੜੇ ਸੀ ਦੋ। ਸਮਰ, ਕਿਵੇਂ ਲੱਗੀ ਪਾਰਟੀ?
ਪੱਟ ਦੁਖੀ ਜਾਂਦੇ ਆ, ਭੱਜਿਆ ਅੱਜ, ਦੌੜ ਲਾਈ, ਕੁੜੀਆਂ ਨੂੰ ਹਰਾਇਆ ਇਹਨੇ ਅੱਜ ਸਕੂਲੇ।
ਕੁੜੀਆਂ ਨੂੰ ਨਹੀਂ, ਮੁੰਡਿਆਂ ਨੂੰ
ਦੌੜ ਲਈ ਓਏ ਸਮਰੀ?
ਨਹੀਂ, ਮੁੰਡਿਆਂ।
ਹਰਾਇਆ।
ਦੌੜ ਲਈ ਅੱਜ?
ਹੂੰ, ਫਸਟ ਹੈ।
ਸਮਰ ਨੇ ਅੱਜ ਦੌੜ ਲਈ, ਫਸਟ ਆਇਆ, ਪਾਰਟੀ ਵੀ ਖਾ ਕੇ ਆਇਆ।
ਸਵੇਰੇ
ਭਾਜੀ ਵੀ ਆਏ, ਸੱਤੋ ਵੀ ਆਈ।
ਪਾਰਟੀ ਦਿੱਤੀ ਸੀ ਮੈਂ, ਫਸਟ ਆਉਣ ਦੀ ਪਾਰਟੀ ਦਿੱਤੀ ਸੀ।
ਸਵੇਰੇ ਕੰਪਿਊਟਰ ਜੀ ਕੇ ਦਾ ਟੈਸਟ ਵੀ ਹੈ।
ਸਵੇਰੇ ਜੀਕੇ ਦਾ ਟੈਸਟ ਹੈ, ਸਾਡਾ ਦੀਵਾਨ ਹੈ ਇੱਕ ਘਰ ਵੀ ਪਦਮਪੁਰ।
ਪਰਸੋਂ ਫਿਰ ਜਾਗੋ ਆ।
ਪਰਸੋਂ ਫਿਰ ਜਾਗੋ, ਚੌਥੇ ਫਿਰ ਵਿਆਹ, ਪੰਜਵੇਂ ਫਿਰ ਪ੍ਰੋਗਰਾਮ, ਇਸੇ ਤਰ੍ਹਾਂ ਹੀ ਚੱਲਦਾ। ਹੁਣ ਚੱਲਦੇ ਹਾਂ ਘਰ। ਸੋ ਗੁਰਮੁਖ ਪਿਆਰਿਓ, ਤੁਰ ਕੇ ਜਾ ਰਹੇ ਹਾਂ ਘਰ, ਤੁਰ ਕੇ ਆਏ ਸੀ ਅੱਜ। ਅੱਜ ਜਨਤਾ ਬਾਹਲੀ ਸੀ ਨਾ।
ਅਰੇ ਬਾਏ ਬਾਏ ਆਇਆ ਸੀ।
ਤੁਰੇ ਚੱਲੋ, ਪਾਏ ਪਾਏ ਤੁਰੇ ਚੱਲੋ।
ਉਧਰ ਹੀ ਆ ਵਧੀਆ।
ਕਿਵੇਂ ਹੋ? ਲਾ ਤੇ ਦਮਾਲੇ ਹੈ।
ਗੁਰਮੁਖ ਪਿਆਰਿਓ, ਭਾਜੀ ਨੂੰ ਤੇ ਸੱਤੋ ਭੈਣ ਨੂੰ ਵੀ ਸੱਦਿਆ ਸੀ ਜੈਸਰ ਤੋਂ, ਇਹ ਵੀ ਆਏ ਸੀ ਅੱਜ। ਹੁਣ ਸੋਹਣਾ ਤਾਂ ਕੀ ਹੈ ਨਾ, ਨੱਚਾਂਗੇ, ਭੰਗੜੇ ਪਾਵਾਂਗੇ।
ਹੋਰ ਮੰਜੇ ਮੰਜੇ ਦਾ ਹੁਣ ਮੰਜੇ
ਸੀਮਾ ਹੱਸਦੀ ਹੈ। ਮੰਜੇ ਡੋਨੇ ਆ, ਰੈਸਟ ਕਰਦੇ ਆ ਫਿਰ, ਦਮਾਲੇ ਲਾਤੇ ਆ। ਸੋ ਗੁਰਮੁਖ ਪਿਆਰਿਓ, ਜਾਏ ਆ ਪਾਰਟੀ ਤੇ, ਪਾਰਟੀ ਬਹੁਤ ਵਧੀਆ ਰਹੀ, ਬਹੁਤ ਆਨੰਦ ਆਇਆ ਖੁਸ਼ਪਿੰਦਰ ਸਿੰਘ ਨਵਜੋਤ ਕੌਰ ਦੇ ਵਿਆਹ ਤੇ।
ਮੰਜੇ ਡੋਲ।
ਅੱਜ ਸਾਰਾ ਜਿਹੜੀ ਪਾਰਟੀ ਸੀ ਉਹ ਅੱਜ ਸਮਾਪਤ ਸੀ। ਸੋਲਾਂ ਤਰੀਕ ਦੇ ਲੱਗੇ ਆ ਗੁਰਮੁਖ ਪਿਆਰਿਓ, ਅੱਜ ਸਮਾਪਤ ਸੀ, ਅੱਜ ਅੱਜ ਲਾਸਟ ਪਾਰਟੀ ਸੀ।
ਅੱਜ ਐਂਡ ਹੋ ਗਈ।
ਸੋਲਾਂ ਤਰੀਕ ਨੂੰ ਪਹਿਲਾਂ ਰਿੰਗ ਸਰਮਨੀ ਫਰੀਦਕੋਟ ਗਏ, ਫਿਰ ਅਠਾਰਾਂ ਨੂੰ ਪਾਠ ਰੱਖਿਆ, ਵੀਹ ਨੂੰ ਭੋਗ, ਚੌਵੀ ਨੂੰ ਜਾਗੋ, ਪੱਚੀ ਨੂੰ ਵਿਹਲੇ ਸੀ ਤੇ ਛੱਬੀ ਨੂੰ ਬਰਾਤ ਗਏ ਸੀ ਤੇ ਅੱਜ ਸਤਾਈ ਨੂੰ ਪਾਰਟੀ ਸੀ ਲਾਸਟ। ਬਹੁਤ ਵਧੀਆ ਰਿਹਾ ਵਿਆਹ, ਮਹਾਰਾਜ ਦੀ ਕਿਰਪਾ ਨਾਲ ਬੜਾ ਵਧੀਆ ਹੋਇਆ। ਸਾਰਾ ਤੁਹਾਨੂੰ ਦਿਖਾਇਆ, ਜਿਨ੍ਹਾਂ ਨੇ ਉਹ ਵਲੋਗ ਨਹੀਂ ਦੇਖੇ ਉਹ ਵੀ ਵੇਖ ਸਕਦੇ ਹੋ ਤੁਸੀਂ ਜਾ ਕੇ, ਤੇ ਬੜਾ ਆਨੰਦ ਆਇਆ। ਤੇ ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ, ਘਰੇ ਪਹੁੰਚ ਗਏ ਹਾਂ, ਹੁਣ ਅਰੈਸਟ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵਲੋਗ ਵਿੱਚ, ਤਦ ਤੱਕ ਲਈ ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।